ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਰਦਿਕ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਮੈਂ ਮਨਦੀਪ ਲਸੋਈ, ਚੈਨਲ ਗੁਰਦੁਆਰਾ ਸੱਲਿਆਣਾ ਸਾਹਿਬ ਲਸੋਈ। ਅੱਜ ਗੁਰਦੁਆਰਾ ਸੱਲਿਆਣਾ ਸਾਹਿਬ ਲਸੋਈ ਵਿਖੇ ਜੋ ਗੁਰਦੁਆਰਾ ਸਾਹਿਬ ਦੇ ਅੰਦਰ ਨਿਸ਼ਾਨ ਸਾਹਿਬ ਲੱਗੇ ਹੋਏ ਨੇ, ਉਹਨਾਂ ਦੇ ਵਸਤਰ ਬਦਲਣ ਦੀ ਸੇਵਾ ਕੀਤੀ ਜਾਣੀ ਹੈ। ਸੋ ਸੰਗਤ ਗੁਰਦੁਆਰਾ ਸਾਹਿਬ ਪਹੁੰਚ ਚੁੱਕੀ ਆ, ਵਸਤਰਾਂ ਦੀ ਸੇਵਾ ਕਰ ਰਹੀ ਆ। ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਹਾਜ਼ਰੀ ਲਵਾਵਾਂਗੇ, ਮੱਥਾ ਟੇਕ ਕੇ ਫਿਰ ਆਪਾਂ ਵਾਪਸ ਸੇਵਾਦਾਰਾਂ ਨਾਲ ਸੇਵਾ ਕਰਾਵਾਂਗੇ। ਇਸ਼ਨਾਨ ਤਾਂ ਕਰਾਤਾ ਲੱਗਦਾ, ਬਸ ਕੱਪੜਾ, ਸੁੱਕਾ ਕੱਪੜਾ ਫੇਰ ਕੇ ਨਿਸ਼ਾਨ ਸਾਹਿਬ ਤੇ ਵਸਤਰ ਪਹਿਨਾਏ ਜਾਣਗੇ। ਆਪਾਂ ਹੁਣ ਦਰਬਾਰ ਸਾਹਿਬ ਦੇ ਵਿੱਚ ਦਾਖਲ ਹੋਣ ਲੱਗੇ ਹਾਂ। ਹੁਕਮਨਾਮਾ ਸਾਹਿਬ ਦੇ ਪੜ੍ਹੋ। ਅੱਜ ਦਾ ਹੁਕਮਨਾਮਾ ਸਾਹਿਬ। ਦਰਬਾਰ ਸਾਹਿਬ ਦੇ ਵਿੱਚ ਹਾਜ਼ਰੀ ਭਰਦੇ ਹੋਏ ਨਮਸਕਾਰ ਕਰਕੇ ਗੁਰੂ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਕੇ ਵਾਪਸ ਸੰਗਤਾਂ ਦੇ ਵਿੱਚ ਆ ਕੇ ਸੇਵਾ ਕਰਨ ਲੱਗੇ। ਬਹੁਤ ਹੀ ਇਹ ਨਿਸ਼ਾਨ ਸਾਹਿਬ ਇੱਧਰ ਲੰਗਰ ਹਾਲ ਪਾਇਆ, ਇਸ ਕਰਕੇ ਇਹ ਨਿਸ਼ਾਨ ਸਾਹਿਬ ਹੁਣ ਲੰਗਰ ਹਾਲ ਦੇ ਉੱਪਰ ਲਹਿੰਦਾ ਇਹ। ਇਸ ਕਰਕੇ ਘੋੜੀਆਂ ਲਾ ਕੇ ਇਸ ਨਿਸ਼ਾਨ ਸਾਹਿਬ ਦਾ ਇਸ਼ਨਾਨ ਕਰਾਉਣਾ ਪੈਂਦਾ। ਉਹ ਘੋੜੀਆਂ ਲਾਈਆਂ ਹੋਈਆਂ ਨੇ। ਉਸ ਤੋਂ ਬਾਅਦ ਇਸ਼ਨਾਨ ਕਰਾਤਾ। ਇਸ਼ਨਾਨ ਕਰਾ ਕੇ ਹੁਣ ਸੁੱਕਾ ਕੱਪੜਾ ਮਾਰਿਆ ਜਾ ਰਿਹਾ। ਸੁੱਕਾ ਕੱਪੜਾ ਮਾਰ ਕੇ ਵਸਤਰ ਪਹਿਨਾਏ ਜਾਣਗੇ। ਵਸਤਰ ਪਹਿਨਾਏ ਜਾਣ ਦੀ ਤਿਆਰੀ।
ਇਹ ਪਹਿਨਾਤੇ ਬਸਤਰ। ਉਹ ਆਪਣੀ ਮਸ਼ੀਨ ਚੱਲਦੀ ਆ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਹੁਣ ਦੂਸਰੇ ਨਿਸ਼ਾਨ ਸਾਹਿਬ ਦੀ ਸੇਵਾ ਕਰਦੀ ਹੋਈ ਸੰਗਤ ਇਸ ਨਿਸ਼ਾਨ ਸਾਹਿਬ ਨੂੰ ਉਤਾਰਦੇ ਹੋਏ। ਫਿਰ ਇਸ ਨਿਸ਼ਾਨ ਸਾਹਿਬ ਦੇ ਇਸ਼ਨਾਨ ਕਰਾਉਣਗੇ, ਪਹਿਲਾਂ ਪਾਣੀ ਨਾਲ, ਫਿਰ ਦਹੀਂ ਨਾਲ, ਫਿਰ ਪਾਣੀ ਨਾਲ, ਫਿਰ ਸੁੱਕਾ ਕੱਪੜਾ ਮਾਰ ਕੇ ਨਵੇਂ ਵਸਤਰ ਪਹਿਨਾਏ ਜਾਣਗੇ। ਗੁਰਦੁਆਰਾ ਸੱਲਿਆਣਾ ਸਾਹਿਬ, ਪਹਿਲੀ ਅਤੇ ਛੇਵੀਂ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਧਰਤੀ, ਨਗਰ ਲਸੋਈ ਦੇ ਬੜੇ ਹੀ ਚੰਗੇ ਭਾਗ ਨੇ।
ਜੋ ਇੱਥੇ ਦੋ ਗੁਰੂ ਸਾਹਿਬ ਆਏ ਹੋਏ ਨੇ। ਇਸ਼ਨਾਨ ਕਰਾਉਂਦੇ ਹੋਏ ਪਾਣੀ ਨਾਲ, ਫਿਰ ਦਹੀਂ ਨਾਲ, ਫਿਰ ਪਾਣੀ ਨਾਲ ਇਸ਼ਨਾਨ ਕਰਾ ਕੇ ਸੁੱਕਾ ਕੱਪੜਾ ਮਾਰ ਕੇ ਨਵੇਂ ਵਸਤਰ ਪਹਿਨਾਏ ਜਾਣਗੇ ਜੀ। ਦਾਸ ਵੀਡੀਓ ਦੀ ਸੇਵਾ ਕਰਦਾ ਹੋਇਆ ਵੀਡੀਓ ਬਣਾ ਰਿਹਾ। ਦੇਖੋ, ਸੇਵਾਦਾਰ ਸੇਵਾ ਕਰ ਰਹੇ ਨੇ। ਸਵੇਰੇ ਸਾਝਰੇ ਹੀ ਸੰਗਤ ਪਹੁੰਚ ਚੁੱਕੀ ਸੀ, ਸਵੇਰੇ 7 ਵਜੇ। ਇਸ਼ਨਾਨ ਕਰਾਉਂਦੇ ਹੋਏ ਦਹੀਂ ਨਾਲ, thank you. ਦਹੀਂ ਨਾਲ ਇਸ਼ਨਾਨ ਕਰਾਉਂਦੇ ਹੋਏ, ਪਾਣੀ ਨਾਲ। ਇਸ਼ਨਾਨ ਕਰਾਉਂਦੇ ਹੋਏ ਸੰਗਤ। ਵਸਤਰ ਪਹਿਨਾਏ ਜਾ ਰਹੇ ਨੇ।
ਆ ਗਿਆ ਲੋਟ? ਆਹ ਹੈ ਜੀ ਤੁਹਾਡਾ, ਆਹ ਹੈ ਜੀ ਲੜ।
ਆਹੀ ਆ ਜੀ। ਫਟਾਫਟ ਵਸਤਰ ਪਹਿਨਾਓ।
ਬਸ ਠੀਕ ਹੈ ਜੀ, ਠੀਕ ਆ। ਹਾਂ, ਇੱਕ ਮਿੰਟ ਰੁਕੋ।
ਇੱਧਰ ਛੋਟਾ ਇਸ਼ਨਾਨ ਨਿਸ਼ਾਨ ਸਾਹਿਬ ਲੱਗਿਆ ਹੋਇਆ, ਉਸ ਦੇ ਵੀ ਇਸ਼ਨਾਨ ਕਰਾਉਂਦੇ ਹੋਏ ਦੀਵਾਨ ਸਾਹਿਬ। ਇੱਧਰ ਵੀ ਸੰਗਤ ਲੱਗੀ ਹੋਈ ਹੈ।
ਬਸਤਰ ਪਹਿਨਾਏ ਜਾ ਰਹੇ ਨੇ।
ਅਰੇ ਇੱਥੇ ਤੇਰੇ ਫਲ ਪੈ ਜਾਣਾ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਆ ਗਿਆ ਮੁੜ ਕੇ।